ਹੈਲੋ।
ਇਹ ਤਾਂ ਨਾਲ ਨਹੀਂ ਜਾਣੀ, ਇਹ ਇੱਥੇ ਹੀ ਰਹਿਣਗੇ। ਭਾਜੀ ਨਾਲ ਜਾਓ, ਭਾਜੀ ਨਾਲ ਖੜੋ। ਤੀਜੀ ਨੂੰ ਕਰੀਏ ਕੀ ਹੈ?
ਇਹਦੇ ਲਈ ਯੂਜ਼ ਕਰ ਪਾਏ, ਬਟ ਅਦਰਵਾਈਜ਼ ਸਾਡੀ ਡੇਲੀ ਬੇਸ ਤੇ ਹੀ ਆਲਮੋਸਟ, ਸਪੈਸ਼ਲੀ ਸ਼ਹਿਰੀ ਏਰੀਆ 'ਚ ਕਾਫੀ ਐਕਟਿਵਲੀ ਅਸੀਂ ਚੈਕਿੰਗਸ ਵੀ ਕਰ ਰਹੇ ਹਾਂ ਔਰ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਅਸੀਂ ਕਾਫੀ FIR। ਸਾਨੂੰ ਜੀ 112 ਤੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਦਰ ਬਠਿੰਡਾ ਥਾਣੇ ਦੇ ਏਰੀਆ ਕੋਟ ਸ਼ਮੀਰ 'ਚ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਅਨਨੋਨ ਔਰ ਉਹਨਾਂ ਨੇ ਇੱਕ ਐਕਟਿਵਾ ਤੇ ਦੋ ਜਿਹੜੇ ਵਿਕਟਿਮ ਜਾ ਰਹੇ ਸੀਗੇ, ਉਹਨਾਂ ਤੋਂ ਇਨੀਸ਼ੀਅਲ ਇਨਫੋਰਮੇਸ਼ਨ ਸੀਗੀ ਕਿ ਗਨ ਪੁਆਇੰਟ ਤੇ 2 ਲੱਖ ਖੋਹ ਕੇ ਲੈ ਗਏ। ਤੇ ਇਮੀਡੀਏਟਲੀ ਐਸਪੀ ਸਿਟੀ ਵੀ ਮੌਕੇ ਤੇ ਗਏ ਔਰ DSP rural Heena Gupta madam, SHO ਸਦਰ ਇੰਸਪੈਕਟਰ ਜਗਦੀਪ ਔਰ ਦੋਨੋਂ ਸੀਆਈਏ ਇੰਚਾਰਜਸ ਔਰ ਉਹਨਾਂ ਦੀ ਟੀਮਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ, seeing knowing the sensitivity of the crime. So ਦੌਰਾਨੇ ਤਫਤੀਸ਼ ਜਦੋਂ ਮੁਦਈ ਨੂੰ ਮਿਲੇ ਤਾਂ ਪਤਾ ਲੱਗਿਆ ਕਿ ਜਿਹੜਾ ਵਿਕਟਿਮ ਹੈ, ਉਹਨਾਂ ਦਾ ਨਾਂ ਕ੍ਰਿਸ਼ਨ ਅਵਤਾਰ ਹੈ ਤੇ ਉਹਦੇ ਪਿੱਛੇ ਉਹਦਾ ਦੋਸਤ ਗੁਰਜੀਤ ਸਿੰਘ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਔਰ ਉਹਨਾਂ ਨੇ ਮਹਾਦੇਵ ਪੈਟਰੋਲ ਪੰਪ ਜਿਹੜਾ ਭਾਗੀ ਵਾਂਦਰ ਪਿੰਡ 'ਚ ਉਹਦੇ ਨੇੜੇ ਆਪਣਾ ਇੱਕ ਕ੍ਰੈਡਿਟ ਕਾਰਡ ਸਵਾਈਪ ਕਰਾਇਆ ਸੀਗਾ ਤੇ ਉਹਦੇ ਚੋਂ 1,35,000 ਜਿਹੜਾ ਕੈਸ਼ ਸੀਗਾ ਉਹਨੂੰ ਲੈ ਕੇ ਜਾ ਰਹੇ ਸੀ। ਤੇ ਰਸਤੇ ਵਿੱਚ ਕੋਟ ਸ਼ਮੀਰ ਕੋਲ ਜਿਹੜੇ ਦੋ ਬਿਨਾਂ ਨੰਬਰ ਪਲੇਟ ਦੀ ਬਾਈਕ ਤੇ ਆਏ ਨੌਜਵਾਨ, ਇਹਨਾਂ ਨੇ ਇਹਨਾਂ ਦੀ ਬੜੀ ਸਪੀਡ 'ਚ ਲੈ ਕੇ ਆਏ ਤੇ ਇਹਨਾਂ ਦੀ ਐਕਟਿਵਾ ਨੂੰ ਓਵਰਟੇਕ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਦੀ ਐਕਟਿਵਾ ਇਹਨਾਂ ਦੀ ਥੱਲੇ ਸੁੱਟਤੀ, ਜਿਹੜਾ ਕ੍ਰਿਸ਼ਨ ਅਵਤਾਰ ਔਰ ਉਹਦਾ ਦੋਸਤ ਸੀਗਾ ਗੁਰਜੀਤ। ਔਰ ਜਿਹੜਾ ਅੱਗੇ ਬੈਠਾ ਸੀ ਕ੍ਰਿਸ਼ਨ ਅਵਤਾਰ, ਉਹਦੀ ਪਾਕਟ 'ਚੋਂ ਇਹਨਾਂ ਨੇ ਜਿਹੜੇ ਪੈਸੇ ਸੀਗੇ 1,35,000, ਉਹ ਖੋਹ ਲਏ ਔਰ ਜਿਹੜੀ ਇਹਨਾਂ ਦੀ ਸਕਫਲ ਹੋਈ ਉਹਦੇ 'ਚ 10,000 ਥੱਲੇ ਡਿੱਗ ਪਏ ਤੇ ਟੋਟਲ 1,25,000 ਲੈ ਕੇ ਉਹ ਉੱਥੋਂ ਮੌਕੇ ਤੋਂ ਭੱਜ ਗਏ। ਤੇ ਜਦੋਂ ਸੂਚਨਾ ਮਿਲੀ ਤਾਂ ਸਾਡੀ ਟੀਮ ਉੱਥੇ ਗਈ ਤੇ ਉੱਥੇ ਸੀਸੀਟੀਵੀ ਫੁਟੇਜਸ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਬਹੁਤ ਜ਼ਿਆਦਾ ਫੁਟੇਜ ਨਹੀਂ ਮਿਲੀ, ਪਰ ਜਿੰਨੀ ਸਾਨੂੰ ਮਿਲੀ ਸੀ ਉਹਦੇ 'ਚੋਂ ਸਾਨੂੰ ਕੁਝ ਵਾਈਟਲ ਕਲੂਜ਼ ਮਿਲੇ ਔਰ ਹਿਊਮਨ ਇੰਟੈਲੀਜੈਂਸ ਔਰ ਸਾਇੰਟੀਫਿਕ ਤਫਤੀਸ਼ ਦੇ ਤਹਿਤ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ ਦੇ ਤਿੰਨੋਂ ਦੋਸ਼ੀ ਸਾਡੀ ਟੀਮ ਵੱਲੋਂ ਰਾਉਂਡ ਅਪ ਕੀਤੇ ਗਏ ਫਰੋਮ ਗਰੋਥ ਸੈਂਟਰ ਏਰੀਆ। ਇਹਨਾਂ ਦੇ ਨਾਂ ਹੈਗੇ ਜੀ, ਇੱਕ ਤਾਂ ਜਿਹੜਾ ਇਹਦੇ ਪਿੱਛੇ ਹੀ ਬੈਠਾ ਸੀਗਾ ਇਹਦਾ ਦੋਸਤ ਵਿਕਟਿਮ ਦਾ ਗੁਰਜੀਤ ਸਿੰਘ, ਇੱਕ ਤਾਂ ਉਹੀ ਹੈ, ਹੀ ਬਿਲੋਂਗਸ ਟੂ ਗਣੇਸ਼ ਬਸਤੀ ਬਠਿੰਡਾ। ਦੂਜਾ ਲਵਜੀਤ ਸਿੰਘ ਹੈ, ਇਹ ਪਿੰਡ ਪੂਲੀ ਦਾ ਰਹਿਣ ਵਾਲਾ ਹੈ ਤੇ ਤੀਜਾ ਦੋਸ਼ੀ ਸੁਖਚੈਨ ਸਿੰਘ ਹੈ, ਇਹ ਪਿੰਡ ਗਿੱਲਪੱਤੀ ਦਾ ਰਹਿਣ ਵਾਲਾ ਹੈ। ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਗਈ, ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਗੁਰਜੀਤ ਹੈ, ਉਹ ਕ੍ਰਿਸ਼ਨ ਅਵਤਾਰ ਦਾ ਦੋਸਤ ਹੈ। ਇਹ ਪਹਿਲਾਂ ਵੀ ਉਹਦੇ ਨਾਲ ਕਈ ਵਾਰੀ ਜਾਂਦਾ ਰਿਹਾ ਔਰ ਉਹਨੇ ਜਿਹੜਾ ਜਦੋਂ ਕੈਸ਼ ਕ੍ਰੈਡਿਟ ਕਰਾਉਣਾ ਸੀਗਾ ਮਹਾਦੇਵ ਪੈਟਰੋਲ ਪੰਪ ਤੋਂ, so he had kind of an idea ਕਿ ਇੱਦਾਂ ਹੋ ਸਕਦਾ, ਤੇ ਇਹਨੇ ਆਪਣੇ ਜਿਹੜੇ ਬਾਕੀ ਦੋ ਦੋਸਤ ਹੈ, ਉਹਨਾਂ ਨਾਲ ਪਹਿਲਾਂ ਹੀ ਟਾਈ ਅਪ ਕੀਤਾ ਹੋਇਆ ਸੀ ਤੇ ਜਦੋਂ ਹੀ ਦੋਨੋਂ ਉੱਥੋਂ ਚੱਲੇ ਤੇ ਇਹਨੇ ਆਪਣੇ ਫੋਨ ਰਾਹੀਂ ਬਾਕੀ ਦੋ ਦੋਸ਼ੀਆਂ ਨੂੰ ਕਨਵੇ ਕਰਤਾ ਟੂ ਫੋਲੋ them ਔਰ ਇਸ ਹਿਸਾਬ ਨਾਲ ਇਹਨੇ ਪੂਰੀ ਪਲੈਨਿੰਗ ਕਰਕੇ ਇਹ ਸਾਰਾ ਜਿਹੜੀ ਲੁੱਟ ਦੀ ਵਾਰਦਾਤ ਨੂੰ ਮਾਸਟਰਮਾਈਂਡ ਕੀਤਾ ਸੀਗਾ। ਔਰ ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਇੱਦਾਂ ਦੇ ਕੇਸਸ ਜੇ ਅਨਅਰਥ ਹੁੰਦੇ। ਔਰ ਹੁਣ ਇਸ ਕੇਸ 'ਚ ਸਾਨੂੰ ਜਿਹੜੀ 1,25,000 ਟੋਟਲ ਫਾਈਨਲੀ ਖੋਹ ਹੋਇਆ ਸੀ, ਉਹਦੇ 'ਚੋਂ 1,02,500 ਬਰਾਮਦ ਹੋ ਗਿਆ ਔਰ ਜਿਹੜੀ ਵਾਰਦਾਤ 'ਚ ਬਾਈਕ ਯੂਜ਼ ਕੀਤੀ ਗਈ ਸੀ ਬਿਨਾਂ ਨੰਬਰ ਪਲੇਟ ਦੀ, ਉਹ ਵੀ ਰਿਕਵਰ ਹੋ ਗਈ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਹੈ, ਉਹਨਾਂ 'ਚੋਂ ਗੁਰਜੀਤ 32 ਸਾਲ ਦਾ ਹੈ ਤੇ ਇੱਕ ਪ੍ਰਾਈਵੇਟ ਜੌਬ ਕਰਦਾ। ਜਿਹੜਾ ਸੁਖਚੈਨ ਸਿੰਘ ਹੈ, ਉਹ 30 ਸਾਲ ਦਾ ਹੈ ਤੇ ਇੱਕ ਕਿਸੇ ਡਿਲੀਵਰੀ ਬੋਏ ਦਾ ਕੰਮ ਕਰਦਾ ਹੈ। ਤੇ ਜਿਹੜਾ ਲਵਜੀਤ ਸਿੰਘ ਹੈ, ਇਹ ਸਾਡੇ ਪੰਜਾਬ ਪੁਲਿਸ ਦਾ ਹੀ ਸੀਨੀਅਰ ਕਾਂਸਟੇਬਲ ਰੈਂਕ ਦਾ ਮੁਲਾਜ਼ਮ ਹੈ, ਜਿਹੜਾ ਬਠਿੰਡਾ ਪੁਲਿਸ ਦਾ ਹੀ ਹੈ ਤੇ ਪਿਛਲੇ ਦਸੰਬਰ ਤੋਂ ਹੀ ਇਹ ਗੈਰ ਹਾਜ਼ਰ ਚੱਲ ਰਿਹਾ ਹੈ। ਔਰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਤੇ 2023 'ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, FIR number 140, 21 ਜੁਲਾਈ 2023 ਨੂੰ, ਅੰਡਰ ਸੈਕਸ਼ਨ 384, 379 ਬੀ ਔਰ 416, ਥਾਣਾ ਕਨਾਲ ਕਲੋਨੀ, ਜਿਹੜਾ ਅੰਡਰ ਟਰਾਇਲ ਹੈ, ਜੋ ਮੈਨੂੰ ਹੁਣ ਪਤਾ ਲੱਗਿਆ। ਤੇ and all three were accused in that case and ਉਸ ਕੇਸ 'ਚ ਸ਼ਮੂਲੀਅਤ ਦੇ ਤਹਿਤ ਇਹਨੂੰ ਸਸਪੈਂਡ ਵੀ ਕੀਤਾ ਗਿਆ ਸੀਗਾ ਤੇ ਆਫਟਰ that ਇਹ ਬਹਾਲ ਹੋਇਆ। ਬਟ ਇਹ ਰੈਗੂਲਰਲੀ, ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ, ਇਹ ਬਾਰ-ਬਾਰ ਗੈਰ ਹਾਜ਼ਰ ਹੁੰਦਾ ਹੈ। ਹੁਣ ਵੀ ਗੈਰ ਹਾਜ਼ਰ ਹੀ ਚੱਲ ਰਿਹਾ ਸੀ, but because he is involved in such a heinous crime again, ਤੇ ਅਸੀਂ ਇਹਦੇ ਉੱਤੇ as per procedure departmental action ਲਵਾਂਗੇ।
ਇਹ ਮੈਡਮ, ਪੈਸੇ ਨੇ ਕਿਉਂ ਕਢਾਏ ਸੀ? ਕਿਸ ਕੰਮ ਲਈ ਕਢਾਏ ਸੀਗੇ?
ਪੈਸੇ ਜੀ ਕਿਸ ਕੰਮ ਲਈ ਕਢਾਏ ਸੀ ਤਾਂ ਮੈਨੂੰ ਨਹੀਂ ਪਤਾ, ਬਟ ਜਿਹੜਾ ਇਹਦਾ ਦੋਸਤ ਹੈ, ਉਹਨੂੰ ਪਤਾ ਸੀ। ਪਹਿਲਾਂ ਵੀ ਇਹਦੇ ਨਾਲ ਪਹਿਲਾਂ ਵੀ ਜਦੋਂ ਵਿਡਰਾਅ ਕਰਦਾ ਸੀ, ਕਈ ਵਾਰੀ ਜਾ ਚੁੱਕਾ।
ਇਹ ਕਾਂਸਟੇਬਲ ਸਸਪੈਂਡਡ ਸੀਗਾ ਕਿ
ਗੁਰਜੀਤ ਸਿੰਘ ਹੈ ਜੀ ਮਾਸਟਰਮਾਈਂਡ?
ਸੌਰੀ?
ਗੁਰਜੀਤ ਸਿੰਘ ਹੈ ਮਾਸਟਰਮਾਈਂਡ ਦਾ ਇਹਦਾ?
ਹਾਂਜੀ, ਗੁਰਜੀਤ ਸਿੰਘ ਜਿਹੜਾ ਉਹਦੇ ਪਿੱਛੇ ਬੈਠਾ ਸੀ ਦੋਸਤ, ਉਹਨੇ ਹੀ ਸਾਡੀ ਮਤਲਬ ਆਪਣੇ ਬਾਕੀ ਦੋ ਦੋਸਤਾਂ ਨਾਲ ਪਲਾਨ ਕੀਤਾ, ਬਟ ਇਹ
ਮੈਡਮ, ਦੋਨਾਂ ਚੋਂ ਕਾਰਡ ਕਿਹਦਾ ਸੀਗਾ, ਕ੍ਰਿਸ਼ਨ ਦਾ ਸੀ ਜਾਂ ਗੁਰਜੀਤ ਦਾ ਸੀਗਾ?
ਜਿਹੜਾ ਕਾਂਸਟੇਬਲ ਹੈ ਜੀ, ਇਹ ਡਿਊਟੀ ਤੇ ਸੀਗਾ ਕਿ ਸਸਪੈਂਡਡ ਹੈ?
ਦੋਨਾਂ ਚੋਂ ਕਿਹਦੇ ਕਾਰਡ ਸਵੈਪ ਕਰਾਇਆ ਜੀ?
ਇੱਕ ਮਿੰਟ ਜੀ, ਹਾਂਜੀ।
ਦੋ ਲੋਕ ਗਏ ਸੀ ਕਾਰਡ ਸਵੈਪ ਕਰਾਉਣ, ਕ੍ਰਿਸ਼ਨ ਤੇ ਗੁਰਜੀਤ, ਇਹਨਾਂ ਚੋਂ ਕਾਰਡ ਕਿਹਦਾ ਸੀਗਾ ਜੀ?
ਹਾਂਜੀ। ਇਹਦਾ ਜੀ ਕ੍ਰਿਸ਼ਨ ਅਵਤਾਰ ਜਿਹੜਾ ਸਾਨੂੰ ਜਿਹੜੀ ਹਾਂਜੀ।
ਪੇਮੈਂਟ ਮਤਲਬ ਉਹਦੀ ਸੀਗੀ ਤਾਂ ਪਲਾਨਿੰਗ ਦੂਜੇ ਦਾ ਸੀਗਾ।
ਪਲਾਨਿੰਗ ਮਤਲਬ ਉਹਦਾ ਜਿਹੜਾ ਦੋਸਤ ਹੈ, ਉਹਨੂੰ ਪਤਾ ਸੀਗਾ ਕਿ ਪਹਿਲਾਂ ਵੀ ਕਈ ਵਾਰੀ ਗਏ ਆ, so he had plan because ਪੈਸੇ ਤਾਂ ਉਹਦੇ ਸੀ, ਜੇ ਉਹਦੇ ਹੀ ਹੁੰਦੇ ਤਾਂ ਫਿਰ ਉਹ ਕਿਉਂ ਕਰਾਉਂਦਾ?
ਇਹਨਾਂ ਦੇ ਪਹਿਲਾਂ ਕੋਈ ਪਰਚਾ ਦਰਜ ਹੈ ਜੀ? ਕਿੰਨੇ ਪਰਚੇ ਦਰਜ ਹੈ?
ਇੱਕ ਮਿੰਟ ਜੀ, ਤੁਸੀਂ ਪੁੱਛੋ ਕੀ ਕਹਿੰਦੇ।
ਮੈਡਮ, ਜਿਹੜਾ ਕਾਂਸਟੇਬਲ ਹੈ, ਇਹ ਔਨ ਡਿਊਟੀ ਸੀਗਾ ਜਾਂ ਸਸਪੈਂਡਡ?
ਇਹ ਜੀ ਗੈਰ ਹਾਜ਼ਰ ਸੀਗਾ, ਪਹਿਲਾਂ ਸਸਪੈਂਡ ਹੋ ਚੁੱਕਾ ਹੈ, ਬਟ ਰਾਈਟ now ਇੱਕ 11-12 ਦਾ ਜੋ ਮੈਨੂੰ ਆਪਣੇ OSI branch ਤੋਂ ਪਤਾ ਲੱਗਿਆ, 11 ਦਸੰਬਰ ਤੋਂ ਇਹ ਗੈਰ ਹਾਜ਼ਰ ਚੱਲ ਰਿਹਾ ਸੀ। ਪਹਿਲਾਂ ਵੀ ਇਹ ਪੁਲਿਸ ਲਾਈਨ 'ਚ ਹੀ ਪੋਸਟਡ ਸੀਗਾ, ਨਾਟ ਇਨ ਸੀਨੀਅਰ ਕਾਂਸਟੇਬਲ।
ਮੈਮ, ਇੱਕ
ਮੈਡਮ, ਫਿਰ ਇਸ ਜਿਹੜੀ ਆ ਲੁੱਟ ਹੋਈ ਹੈ, ਇਹਦੇ ਵਿੱਚ ਇਹਦਾ ਕੀ ਰੋਲ ਸੀ? ਕੀ ਇਹਨਾਂ ਨੂੰ ਸ਼ਹਿ ਦਿੱਤੀ ਸੀ ਜਿਹੜਾ
ਜੀ, ਜਿਹੜੇ ਦੋਨੋਂ ਬਾਈਕ ਤੇ ਮੁੰਡੇ ਆਏ ਸੀ ਲੁੱਟ ਖੋਹ ਕਰਨ 'ਚ, one of them was the senior constable, so he was actively involved.
Ki petrol pump ਵਾਲੇ ਕ੍ਰੈਡਿਟ ਕਾਰਡ ਤੇ ਕੈਸ਼ ਦੇ ਸਕਦੇ ਆ?
ਇਹਦੀ ਮੈਨੂੰ ਨੌਲੇਜ ਨਹੀਂ ਹੈ ਜੀ, ਇਹ ਮੈਨੂੰ ਪਤਾ ਕਰਾਉਣਾ ਪਏਗਾ।
ਕ੍ਰੈਡਿਟ ਕਾਰਡ ਤੇ ਜੇ ਆਪਾਂ ਮੰਨ ਲਓ ਕਿਤੇ ਸਵੈਪ ਵੀ ਕਰਦੇ ਹਾਂ ਤਾਂ ਆਪਾਂ ਕੋਈ ਪ੍ਰੋਡਕਟ ਜਾਂ ਕੋਈ ਚੀਜ਼ ਖਰੀਦ ਸਕਦੇ ਹਾਂ। ਇਸ ਤਰ੍ਹਾਂ ਤਾਂ ਦੇ ਹੀ ਨਹੀਂ ਸਕਦੇ ਹੈਗੇ।
ਮੈਨੂੰ ਇਹਦੀ ਲੀਗੈਲਿਟੀਜ਼ ਨਹੀਂ ਪਤਾ ਜੀ, I will get it checked.
Madam, ਜਿਹੜੇ ਪੈਸੇ ਬਾਕੀ ਖਰਚ ਕਰ ਲਏ ਪੂਰੇ?
ਜਿਹੜੀ ਇਹਨਾਂ ਨੇ ਜੀ 1,35,000 ਦੱਸਿਆ ਸੀ, ਉਹ ਤਾਂ ਇਹਨਾਂ ਦੀ ਵਿਕਟਿਮ ਤੋਂ ਵੀ ਪਤਾ ਲੱਗਿਆ ਵੀ 10,000 ਤੇ ਹੱਥੋਂ ਪਾਈ 'ਚ ਉੱਥੇ ਹੀ ਡਿੱਗ ਪਏ ਸੀਗੇ। ਜਿਹੜੀ 1,25,000 ਫਾਈਨਲੀ ਖੋਹ ਹੋਈ ਸੀ, ਉਹਦੇ 'ਚੋਂ ਸਾਨੂੰ 1,02,500 ਬਰਾਮਦ ਹੋ ਗਏ। ਕੁਝ ਪੁੱਛਗਿੱਛ 'ਚ ਪਤਾ ਲੱਗਿਆ ਵੀ ਇਹਨਾਂ ਨੇ ਖਰਚ ਵੀ ਲਏ।
ਜਿਹੜਾ ਮੋਟਰਸਾਈਕਲ ਸੀਗਾ ਜੀ, ਇਹ ਚੋਰੀ ਦਾ ਸੀਗਾ ਜਾਂ ਇਹਨਾਂ ਦਾ ਆਪਦਾ ਜੀ?
ਇਹ ਜੀ too preliminary because without number plate bike ਹੈ, ਸੋ ਇਹ ਸਾਨੂੰ ਤਫਤੀਸ਼ 'ਚ ਪਤਾ ਲੱਗੇਗਾ, ਰਿਮਾਂਡ 'ਚ ਪਤਾ ਲੱਗ ਜਾਏਗਾ।
ਤਿੰਨੋਂ ਆਪਸ 'ਚ।